ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਨਿੱਜੀ ਹਸਪਤਾਲ ਦੇ ਵਿੱਚ ਡਿਲੀਵਰੀ ਦੌਰਾਨ ਔਰਤ ਦੀ ਮੌਤ ਹੋ ਚੁੱਕੀ ਹੈ ਅਤੇ ਜਿਵੇਂ ਹੀ ਪੀੜਤ ਪਰਿਵਾਰ ਨੂੰ ਇਸ ਬਾਬਤ ਦੇ ਵਿੱਚ ਖਬਰ ਮਿਲਦੀ ਹੈ ਤਾਂ ਉਹਨਾਂ ਵੱਲੋਂ ਹਸਪਤਾਲ ਦੇ ਵਿੱਚ ਹੀ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਅਤੇ ਜਦੋਂ ਲੱਗਦਾ ਹੈ ਕਿ ਸਥਿਤੀ ਜ਼ਿਆਦਾ ਖਰਾਬ ਹੋ ਰਹੀ ਹੈ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਦਾ ਹੈ, ਜਿਨ੍ਹਾਂ ਵੱਲੋਂ ਪੀੜਤ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕਰਵਾ ਦਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਵਾਵਾਂਗੇ, ਜਿੱਥੇ ਦੇਖ ਸਕਦੇ ਹੋ ਕਿ ਹਸਪਤਾਲ ਦੇ ਵਿੱਚ ਔਰਤ ਦੀ ਹੋਈ ਮੌਤ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਜਿਹੜਾ ਹੰਗਾਮਾ ਕੀਤਾ ਜਾ ਰਿਹਾ ਤੇ ਨਾਲ ਹੀ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਉੱਥੇ ਜੇ ਗੱਲ ਕੀਤੀ ਜਾਵੇ ਮ੍ਰਿਤਕ ਔਰਤ ਦੇ ਘਰ ਵਾਲੇ ਦੀ, ਤਾਂ ਉਸ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦਾ ਚਾਰ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਹੁਣ ਉਸ ਦੀ ਘਰਵਾਲੀ ਜਿਹੜੀ ਹੈ ਗਰਭਵਤੀ ਸੀ, ਤਾਂ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾ ਦਿੱਤਾ ਗਿਆ ਸੀ, ਜਿੱਥੇ ਉਸ ਦੀ ਜਿਹੜੀ ਤਬੀਅਤ ਹੈ ਉਹ ਥੋੜ੍ਹੀ ਥੋੜ੍ਹੀ ਵਿਗੜ ਰਹੀ ਸੀ ਤੇ ਨਾਲ ਹੀ ਹਸਪਤਾਲ ਦੇ ਸਟਾਫ ਨੂੰ ਵੀ ਇਸ ਬਾਬਤ ਦੇ ਵਿੱਚ ਸੂਚਨਾ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਡਾਕਟਰਾਂ ਵੱਲੋਂ ਇੰਜੈਕਸ਼ਨ ਲਗਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਸ ਦੀ ਪਤਨੀ ਦੀ ਹਾਲਤ ਠੀਕ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਜਦ ਜ਼ਿਆਦਾ ਵਿਗੜਦੀ ਹੈ ਤਾਂ ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਦੇ ਖੂਨ ਦੀ ਘਾਟ ਹੈ, ਤਾਂ ਉਸ ਨੂੰ ਬਾਹਰ ਤੋਂ ਖੂਨ ਲਿਆਉਣ ਦੇ ਲਈ ਕਿਹਾ ਜਾਂਦਾ ਹੈ। ਤੇ ਜਦੋਂ ਘਰ ਵਾਲਾ ਖੂਨ ਲੈਣ ਦੇ ਲਈ ਹਸਪਤਾਲ ਦੇ ਤੋਂ ਬਾਹਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਿੱਛੇ ਤੋਂ ਡਾਕਟਰਾਂ ਵੱਲੋਂ ਉਸ ਔਰਤ ਦੀ ਡਿਲੀਵਰੀ ਕਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਦੱਸਿਆ ਜਾ ਰਿਹਾ ਕਿ ਬੱਚੇ ਦੀ ਹਾਲਤ ਠੀਕ ਹੈ ਪਰ ਮਾਂ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਇਸ ਪੀੜਤ ਘਰ ਵਾਲੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਉਸ ਦੀ ਗੈਰ ਮੌਜੂਦਗੀ ਦੇ ਵਿੱਚ ਡਾਕਟਰਾਂ ਵੱਲੋਂ ਉਸ ਦੀ ਡਿਲੀਵਰੀ ਕੀਤੀ ਗਈ ਹੈ ਅਤੇ ਨਾਲ ਹੀ ਲਾਪਰਵਾਹੀ ਦੇ ਜਿਹੜੇ ਨੇ ਦੋਸ਼ ਹੈ ਪੀੜਤ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ। ਤਾਂ ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਖੰਨਾ ਦੇ ਵਿੱਚ ਜੋ ਇਹ ਮਾਮਲਾ ਵਾਪਰਿਆ ਉਸ ਨੂੰ ਲੈ ਕੇ ਕੀ ਕੁਝ ਕਿਹਾ ਜਾ ਰਿਹਾ ਉਹ ਸੁਣਦੇ ਹਾਂ।
ਹਾਂ, ਕੀ ਨਾਮ ਹੈ ਆਪਣਾ?
ਜਗਤਾਰ ਸਿੰਘ ਹੈ ਜੀ।
ਸਰ, ਕਿੱਥੇ ਰਹਿਣਾ ਤੁਸੀਂ?
ਪਿੰਡ ਲਾਹਰ ਮਾਜਰਾ ਕਲਾਂ ਜੀ।
ਇੱਥੇ ਕੀ ਹੋਇਆ ਸੀ ਆਪਣੇ ਨਾਲ?
ਇੱਥੇ ਜੀ ਬਾਜਵਾ ਹੋਸਪਿਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ, ਪ੍ਰੈਗਨੈਂਟ ਸੀਗੀ ਅਤੇ ਪੱਚੀ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਲੈ ਕੇ ਆਏ ਜੀ ਅਸੀਂ। ਸੁਬਾਹ ਸਾਢੇ ਬਾਰਾਂ ਵਜੇ ਜੀ ਬੇਬੀ ਹੋਇਆ ਸੀਗਾ ਸਾਡੇ। ਆਪਰੇਸ਼ਨ ਬੜਾ ਹੋਇਆ ਸੀਗਾ। ਸਾਢੇ ਬਾਰਾਂ ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਮੈਂ ਸ਼ਿਫਟ ਕਰ ਦਿੱਤਾ ਸਾਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ, ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਅਤੇ ਟਾਂਕਿਆਂ 'ਚੋਂ ਵੀ ਬਲੱਡ ਆ ਰਿਹਾ ਸੀਗਾ। ਅਤੇ ਮੈਂ ਜੋ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਵੀ ਤੁਸੀਂ ਚੈੱਕ ਕਰ ਲਓ। ਉਹ ਕਹਿੰਦੇ ਕੋਈ ਬਾਤ ਨਹੀਂ, ਦੇਖ ਲੈਂਦੇ ਹਾਂ। ਉਹ ਆਏ, ਉਹਨਾਂ ਨੇ ਬਲੱਡ ਥੈਲੀ ਚੱਕ ਕੇ ਟੈਸਟ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਵੀ ਉਹ ਰੁਕ ਜਾਊਗਾ, ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ। ਮੈਂ ਕਿਹਾ ਜੀ ਠੀਕ ਹੈ ਜੀ। ਉਸ ਤੋਂ ਬਾਅਦ ਦੋ ਘੰਟੇ ਤਿੰਨ ਘੰਟਿਆਂ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ। ਉਹ ਕਹਿ ਰਹੇ ਵੀ ਮੈਨੂੰ ਦਮ, ਮੇਰਾ ਦਮ ਘੁੱਟ ਰਿਹਾ, ਮੈਨੂੰ ਸਾਹ ਕਮ ਆ ਰਿਹਾ, ਵੀ ਮੈਡਮ ਨੂੰ ਲਿਆ ਬੁਲਾ ਕੇ। ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ। ਉਹਨਾਂ ਸਟਾਫ ਨੂੰ ਜਾ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅੱਧੇ ਘੰਟੇ ਬਾਅਦ ਫਿਰ ਉਹ ਆਏ। ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ। ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ। ਚਲੋ ਕੋਈ ਨਹੀਂ। ਹਾਂ ਜੀ, ਸਾਰੀ ਰਾਤ ਜੀ ਅਸੀਂ ਮੈਡਮ ਨੂੰ ਉਡੀਕੀ ਗਏ ਬੜੀ ਨੂੰ, ਮੈਡਮ ਆਈ ਨਹੀਂ ਕੋਈ ਵੀ। ਚਲੋ ਜੀ, ਸੁਬਾਹ ਅੱਠ ਵਜੇ ਬੜੀ ਮੈਡਮ ਆਈ ਜੀ। ਮੈਡਮ ਨੇ ਆ ਕੇ ਕਿਹਾ, ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ। ਮੈਂ ਜੀ ਲੈ ਜਾਓ। ਐਮਰਜੈਂਸੀ 'ਚ ਲੈ ਗਏ। ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ, ਵੀ ਬਲੱਡ ਲੈ ਕੇ ਆਓ। ਸੁਬਾਹ ਸੁਬਾਹ ਬਲੱਡ ਮਿਲਣਾ ਨਹੀਂ ਸੀ। ਉਹਨਾਂ ਨੇ ਸਾਨੂੰ ਨੰਬਰ ਲਿਖ ਕੇ ਦਿੱਤਾ ਕਾਗਜ਼ 'ਤੇ, ਜਿੱਥੇ ਜੀ ਰੈਮਟ ਕਾਲਜ ਦੇ ਵਿੱਚ ਹੋਸਪਿਟਲ ਹੈ ਜੀ। ਉੱਥੇ ਗਿਆ ਜੀ ਮੈਂ, ਉੱਥੋਂ ਮੈਂ ਬਲੱਡ ਲਿਆ ਜੀ, ਮੈਂ ਤੁਰ ਪਿਆ ਜੀ ਉੱਥੋਂ। ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਡੇ ਜੋ ਹਾਂ ਬਿਨਾਂ ਪੁੱਛੇ ਜੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ।
ਢੇੜਤਾ
ਹੂੰ।
ਉਸ ਤੋਂ ਬਾਅਦ ਮੈਂ ਆਇਆ, ਇਹਨਾਂ ਨੇ ਚੱਕ ਕੇ ਨਾਲ ਦੇ ਹੋਸਪਿਟਲ 'ਚ ਆਈ ਵੀ ਐਲ 'ਚ ਦਾਖਲ ਕਰਾ ਦਿੱਤਾ ਜੀ।
ਆਈ ਵੀ ਐਲ
ਕਾਰਨ ਕੀ ਲੱਗਦਾ ਤੁਹਾਨੂੰ ਡੈਥ ਦਾ, ਕੀ ਕਾਰਨ ਹੈ?
ਅਣਗਹਿਲੀ ਡਾਕਟਰ ਜੀ ਉਹ।
ਬਿਨਾਂ ਦੱਸੇ ਆਪਰੇਸ਼ਨ ਕਰ।
ਹਾਂ, ਬਿਨਾਂ ਬਿਨਾਂ ਦੱਸੇ ਉਹਨੇ ਆਪਰੇਸ਼ਨ ਕੀਤਾ ਜੀ।
ਕਿੰਨੇ ਟਾਈਮ ਹੋ ਗਿਆ ਸੀ ਤੁਹਾਡੀ ਮੈਰਿਜ ਹੋਈ ਨੂੰ?
ਮੈਰਿਜ ਨੂੰ ਚਾਰ ਸਾਲ ਹੋ ਗਏ।
ਪਹਿਲਾ ਬੇਬੀ ਸੀ ਤੁਹਾਡੇ?
ਪਹਿਲਾ ਬੇਬੀ ਸੀਗਾ ਜੀ।
ਬੱਚਾ ਠੀਕ ਹੈ ਤੁਹਾਡਾ ਬੱਚਾ?
ਹਾਂ, ਬੱਚਾ ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਜੀ।
ਤਾਂ ਪੁਲਿਸ ਇੱਥੇ ਆਈ ਸੀ, ਪੁਲਿਸ ਕੀ ਆਸ਼ਵਾਸਨ ਦੇ ਗਈ ਹੈ?
ਉਹ ਕੱਲ੍ਹ ਨੂੰ ਜੀ ਉਹਨਾਂ ਨੇ ਡੈੱਡ ਬੋਡੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹੋਸਪਿਟਲ ਮੈਂ। ਉਹ ਕਹਿੰਦੇ ਵੀ ਕੱਲ੍ਹ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊਗੀ।
ਕਾਰਵਾਈ ਕਰਾਂਗੇ।
ਤੇ ਕਿੱਥੋਂ ਦੇ ਤੁਸੀਂ ਰਹਿਣ ਕਿੱਥੋਂ ਵਾਲੇ ਹੋ?
ਪਿੰਡ ਲਾਲ ਮਾਜਰਾ ਕਲਾਂ।
ਤੇ ਤੁਹਾਡੇ ਸਹੁਰੇ ਉਹ ਕਿੱਥੇ ਆ?
ਲਾਰ ਮਾਜਰਾ,
ਮੇਰੇ ਬਰਵਾਲੀ ਕਲਾਂ।
ਬਰਵਾਲੀ ਕਲਾਂ।
ਹਾਂਜੀ।
ਗੁਰਵਾਲੀ ਕਲਾਂ ਜੀ।
ਬਰਵਾਲੀ ਕਲਾਂ।
ਇਹਦਾ ਜੀ ਮੈਂ ਸਵੇਰੇ ਆਇਆ ਸੀਗਾ ਦਸ ਵਜੇ,
ਤੇ ਜਿਹੜੀ ਡੈਥ ਹੋਈ ਹੈ ਕਿ ਅੱਜ ਅੱਜ ਸਵੇਰੇ ਹੋਈ ਹੈ ਡੈਥ ਉਹਨਾਂ?
ਸਵੇਰੇ ਗਿਆਰਾਂ ਵਜੇ।
ਗਿਆਰਾਂ ਗਿਆਰਾਂ ਵਜੇ ਜੀ।
ਗਿਆਰਾਂ ਵਜੇ ਡੈਥ ਹੋਈ।
ਹਾਂਜੀ, ਸੁਬਾਹ ਗਿਆਰਾਂ ਵਜੇ।
ਮੈਂ ਉਰੇ ਆਇਆ ਸੀਗਾ ਜੀ ਦਸ ਵਜੇ, ਮੈਂ ਮਾਮਾ ਕੁੜੀ ਦਾ।
ਅੱਛਾ, ਕੀ ਨਾਮ ਹੈ ਆਪਣਾ?
ਬੁੱਧ ਸਿੰਘ ਆ ਜੀ,
ਕਿੱਥੋਂ ਰਹਿਣ ਵਾਲੇ ਜੀ?
ਲਾਡਪੁਰ ਤੋਂ ਜੀ।
ਕੀ ਹੋਇਆ ਸੀ ਆਪਣੇ ਨੂੰ ਇੱਥੇ?
ਜੀ ਇਹ ਕੱਲ੍ਹ ਮੈਨੂੰ ਪਤਾ ਲੱਗਿਆ ਵੀ ਮੇਰੀ ਭਾਣਜੀ ਆ, ਮਾਮਾ ਮੈਂ ਕੁੜੀ ਦਾ,
ਕੀ ਨਾਮ ਹੈ ਤੁਹਾਨੂੰ?
ਸੰਦੀਪ ਕੌਰ ਜੀ। ਕੱਲ੍ਹ ਮੈਨੂੰ ਪਤਾ ਲੱਗਿਆ ਜੀ ਪਿੰਡ ਵੀ ਗੁੱਡੀ ਆਪਣੇ ਗੁੱਡੀ ਕੋਲ ਮੁੰਡਾ ਹੋਇਆ ਏ, ਕਾਕਾ ਹੋਇਆ।
ਕਿੰਨੇ ਵਜੇ ਦੀ ਘਟਨਾ ਸੀ ਸਰ? ਜਾਂ ਬੇ- ਬੇਟਾ ਕਿੰਨੇ ਵਜੇ ਹੋਇਆ ਸੀ?
ਇਹ ਲਗਭਗ ਜੀ ਕੋਈ ਬਾਰਾਂ ਕੁ ਵਜੇ ਦੀ ਗੱਲ ਆ।
ਅੱਛਾ ਜੀ।
ਚਲੋ ਮੈਂ ਪੁੱਛਿਆ ਵੀ ਆਵਾਂ, ਕਹਿੰਦੇ ਨਹੀਂ ਜੀ ਹੁਣ ਤੁਸੀਂ ਆਇਓ ਨਾ, ਵੀ ਤੁਸੀਂ ਸਵੇਰੇ ਆਇਓ। ਅੱਜ ਮੈਂ ਸਵੇਰੇ ਆਇਆ, ਦਸ ਕੁ ਵਜੇ ਮੈਂ ਹਸਪਤਾਲ ਦੇ ਵਿੱਚ ਆਇਆ। ਉਹਨਾਂ ਨੂੰ ਹਸਪਤਾਲਾਂ ਨੂੰ ਹਾਪੜ ਦਾਪੜ ਹੋਈ ਹੋਈ, ਕੋਈ ਕੁਛ ਕਿਧਰੇ ਨੂੰ ਜਾਵੇ, ਕੋਈ ਕਿਧਰੇ ਨੂੰ ਜਾਵੇ। ਮੈਂ ਪੁੱਛਿਆ ਵੀ ਕੀ ਹੋਇਆ, ਕਹਿੰਦੇ ਜੀ ਕੁੜੀ ਦੇ ਵਿੱਚ ਖੂਨ ਘੱਟ ਗਿਆ। ਮੈਨੂੰ ਨਹੀਂ ਸੀ ਪਤਾ। ਮੈਂ ਪੁੱਛਿਆ ਸਾਡਾ ਪ੍ਰਾਹੁਣਾ ਕਿੱਥੇ ਆ? ਉਹ ਕਹਿੰਦੇ ਜੀ ਉਹ ਖੂਨ ਲੈਣ ਗਿਆ ਹੋਇਆ।
ਇਹਨਾਂ ਨੇ ਕੀਤਾ ਜੀ ਆਹ ਨਾਲ ਦੇ ਹਸਪਤਾਲ ਆਈ ਵਾਈ, ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ। ਗਿਆਰਾਂ ਕੁ ਵਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਜੀ, ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ।
ਹੂੰ। ਮਤਲਬ ਇਹ ਬੋਡੀ ਸੀ ਇਹ ਸਵੇਰੇ ਇੱਥੇ ਗਿਆਰਾਂ ਅਹ, ਇੱਥੇ ਆਈ ਹੈ ਸਵੇਰੇ ਬੋਡੀ?
ਹਾਂਜੀ, ਮੈਂ ਮੈਂ ਉਰੇ ਆਏ ਤੇ ਆਈ ਆ, ਮੈਂ ਦਸ ਵਜੇ ਉਰੇ ਆ ਗਿਆ ਸੀਗਾ।
ਅੱਛਾ ਜੀ। ਡੈਥ ਜਿਹੜੀ ਹੋਈ ਉਹ ਕਿੱਥੇ ਹੋਈ ਹੈ?
ਉਹ ਉਰੇ ਉਰੇ ਹੋਈ ਆ ਜੀ।
ਡੈਥ ਇੱਥੇ ਆ ਕੇ ਹੋਈ ਹੈ?
ਹਾਂਜੀ ਹਾਂ।
ਆਈਵੀਵਾਈ ਹਸਪੀਟਲ ਜਾ ਕੇ
ਨਾ, ਡੈਥ ਤਾਂ ਵੀ ਉੱਥੇ ਹੀ ਹੋਈ ਹੋਈ ਹੈ ਜੀ, ਉਹਨਾਂ ਨੇ ਤਾਂ ਬਸ ਉੱਥੋਂ ਭੇਜਤੀ, ਪੌੜੀ ਭੇਜਤੀ ਵੀ ਉੱਥੋਂ ਖਹਿੜਾ ਛੜਾਇਆ।
ਤੇ ਡੈਥ? ਅੱਛਾ, ਬੋਡੀ ਇੱਥੇ ਭੇਜਤੀ?
ਫਿਰ ਮੈਂ ਮੀਡੀਆ ਵਾਲੇ ਬੁਲਾਏ ਜੀ, ਉਹ ਕਹਿੰਦੇ ਜੀ ਇੱਥੇ ਗੱਲ ਨਾ ਕਰਿਓ ਕੋਈ, ਹਸਪਤਾਲ 'ਚੋਂ ਬਾਹਰ ਹੋ ਜਾਓ, ਬਾਹਰ ਹੋ ਕੇ ਕਰੋ ਰੋਡ 'ਤੇ।
ਹੂੰ।
ਇਹਨਾਂ ਨੇ ਜਾਣ ਬੁੱਝ ਕੇ ਕੰਮ ਕੀਤਾ, ਦੁਬਾਰਾ ਆਪਰੇਸ਼ਨ ਦੇੜਿਆ।
ਤੇ ਨਹੀਂ, ਇੱਥੇ ਕੀ ਕਾਰਨ ਸੀ ਇਹ ਬੋਡੀ ਉਹਨਾਂ ਨੇ ਇੱਥੇ ਭੇਜੀ, ਕੀ ਕਾਰਨ ਸੀ?
ਉਹ ਕਹਿੰਦੇ ਜੀ ਇਹ 'ਚ ਖੂਨ ਘੱਟ ਗਿਆ, ਅਸੀਂ ਚੜ੍ਹਾ ਨਹੀਂ ਸਕਦੇ।
ਅੱਛਾ।
ਇੱਥੇ ਭੇਜਤੀ, ਰੈਫਰ ਕੀਤਾ ਇੱਥੇ ਨੂੰ।
ਮਤਲਬ ਡੈਥ ਹੋ ਚੁੱਕੀ ਸੀ ਉਹਨਾਂ
ਡੈਥ ਹੋ ਚੁੱਕੀ ਸੀਗੀ ਜੀ। ਉਹ ਅਸੀਂ ਖੂਨ ਵੀ ਮੰਗਾ ਲਿਆ, ਮੁੰਡਾ ਲੈ ਕੇ ਆਇਆ ਸੀ ਖੂਨ, ਦੱਸਿਆ ਤੁਹਾਨੂੰ।
ਹੂੰ।
ਉਹ ਇਹਨਾਂ ਨੇ ਕਿਹਾ ਨਹੀਂ, ਖੂਨ ਨਹੀਂ ਚੜ੍ਹਨਾ ਹੈਗਾ, ਵੀ ਜਦ ਇਹਦਾ ਕੋਈ ਕੰਮ ਹੀ ਨਹੀਂ ਕਰਦਾ ਕੋਈ ਸਰੀਰ ਖੂਨ ਦੇ ਕਾਬਲ ਹੀ ਨਹੀਂ ਰਹੀ, ਖੂਨ ਨਹੀਂ ਚੜ੍ਹਨਾ। ਇਹਨਾਂ ਨੇ ਜਵਾਬ ਦਿੱਤਾ ਜੀ। ਆਹ ਗੱਲ ਹੋਈ ਹੈ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਜੀ, ਜੋ ਇਹਨਾਂ ਨੇ ਨੁਕਸਾਨ ਕਰਿਆ ਏ ਉਹਦਾ ਮੁਆਵਜ਼ਾ ਦੇਣ, ਇਨਸਾਫ ਚਾਹੀਦਾ ਸਾਨੂੰ।
ਤੇ ਜਿਹੜਾ ਬੱਚਾ ਉਹ ਠੀਕ ਹੈਗਾ?
ਬੱਚਾ ਠੀਕ ਆ ਜੀ।
ਡਿਪਟੀ ਸਾਹਿਬ, ਕੀ ਮੈਟਰ ਸੀ ਸਰ ਜਿਹੜਾ ਇੱਥੇ ਹਸਪੀਟਲ ਆਏ ਸੀ?
ਇਹ ਇੱਥੋਂ ਸਾਨੂੰ ਪੀ ਸੀ ਆਰ 'ਤੇ ਫੋਨ ਗਿਆ ਸੀਗਾ ਵੀ ਕਿਸੇ ਪੇਸ਼ੈਂਟ ਦੀ, ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਅਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ।
ਜੀ।
ਉਹ ਇੱਥੇ ਆ ਕੇ ਦੇਖਿਆ ਅਤੇ ਉਹ ਇਲਜ਼ਾਮ ਲਾ ਰਹੇ ਸੀਗੇ ਵੀ ਕੱਲ੍ਹ ਉਹਨਾਂ ਦੀ ਡਿਲੀਵਰੀ ਹੋਈ ਸੀ, ਸੀ ਸੈਕਸ਼ਨ ਹੋਇਆ ਸੀ ਅਤੇ ਉਹ ਇੱਥੇ ਨਾਲ ਇੱਕ ਹੋਸਪਿਟਲ ਹੈ, ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ, ਫਿਰ ਆਈ ਵੀ ਆਈ ਹੋਸਪਿਟਲ ਲਿਆਏ।
ਜੀ।
ਇੱਥੇ ਦੌਰਾਨੇ ਇਲਾਜ ਪੇਸ਼ੈਂਟ ਸੰਦੀਪ ਕੌਰ ਦੀ ਡੈਥ ਹੋ ਗਈ ਅਤੇ ਹੁਣ ਇਹੀ ਮੰਗ ਕਰ ਰਹੇ ਸੀਗੇ ਵੀ ਜਿਹੜੀ ਉਹ ਅਣਗਹਿਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਜੀ।
ਅਤੇ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਮ੍ਰਿਤਕਾ ਦੀ, ਉਹ ਰਖਵਾਤੀ ਹੈ ਸਿਵਲ ਹੋਸਪਿਟਲ ਮਰਚਰੀ 'ਚ। ਤੜਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਅਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਜਾਂ ਦੱਸਦੇ ਆ ਤਾਂ ਉਹ ਪੋਸਟਮਾਰਟਮ ਕਰਵਾਇਆ ਜਾਊਗਾ, ਉਹਦੇ 'ਚ ਦੇਖਿਆ ਜਾਊਗਾ।
ਤੇ ਸਰ, ਕਿੱਥੋਂ ਦੇ ਸੀ ਇਹ ਪਰਿਵਾਰ, ਕਿੱਥੋਂ ਦਾ ਸੀ ਜਿਹੜਾ?
ਇਹ ਪਰਿਵਾਰ ਇੱਥੇ ਮੰਡੀ ਗੋਬਿੰਦਗੜ੍ਹ ਕੋਲ ਪਿੰਡ ਹੈ, ਉੱਥੇ ਮੈਰਿਡ ਸੀ ਕੁੜੀ ਅਤੇ ਸਮਰਾਲੇ ਥਾਣੇ 'ਚ ਇਹਨਾਂ ਦਾ ਪਿੰਡ ਹੈ, ਉੱਥੋਂ ਦੇ ਇਹਦੇ ਪੇਕੇ ਸੀ, ਇੱਥੇ ਇਲਾਜ ਲਈ ਆਏ ਹੋਏ ਸੀ।
ਤੇ ਸਰ, ਜਿਹੜਾ ਡਿਲੀਵਰੀ ਦਾ ਬੱਚਾ ਵਗੈਰਾ ਠੀਕ ਹੈ ਉਹਨਾਂ ਦਾ?
ਬੱਚਾ ਡਾਕਟਰ ਦੱਸ ਰਹੇ ਠੀਕ ਹੈ, ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਬੋਡੀ ਨੂੰ ਸਿਵਲ ਹਸਪੀਟਲ ਕਰ ਦਿੱਤੀ ਹੈ, ਤੇ ਹੁਣ ਕਾਰਵਾਈ ਸਰ ਕੀ ਹੋਊਗੀ ਸਰ?
ਜੀ। ਕਾਰਵਾਈ ਉਹ ਜੋ ਪੋਸਟਮਾਰਟਮ ਦਾ ਨਤੀਜਾ ਆਊਗਾ ਜੀ, ਉਹ ਇਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ, ਡਾਕਟਰਾਂ ਨੇ ਹੀ ਇਸ ਚੀਜ਼ ਦਾ ਜਵਾਬ ਦੇਣਾ, ਉਹਨਾਂ ਨੇ ਹੀ ਦੇਖਣਾ ਅਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਹੂੰ। ਜੀ।